PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਜੰਗ ਦੇ ਵਿੱਚ ਭਾਰਤ ਹੱਥੋਂ ਕੁੱਟ ਖਾਣ ਵਾਲਾ ਪਾਕਿਸਤਾਨ ਹੁਣ ਨੀਚਪੁਣੇ ਦੀਆਂ ਹਰਕਤਾਂ ਤੇ ਉੱਤੇ ਉਤਰ ਆਇਆ ਹੈ ਔਰ ਨੀਚਤਾ ਦੀ ਇੰਨੀ ਗਹਿਰਾਈ ਦੇ ਵਿੱਚ ਪਾਕਿਸਤਾਨ ਉਤਰ ਚੁੱਕਿਆ ਹੈ ਕਿ ਜਿਸ ਦੇ ਅੱਗੇ ਪਤਾਲ ਲੋਕ ਦੀ ਗਹਿਰਾਈ ਵੀ ਘੱਟ ਲੱਗਦੀ ਹੈ। ਤੁਹਾਨੂੰ ਯਾਦ ਹੋਊਗਾ ਕਿ ਇਸ ਤਰੀਕੇ ਦੇ ਨਾਲ ਪਾਕਿਸਤਾਨ ਦੇ ਵਿੱਚ ਪਲ ਰਹੇ ਆਤੰਕਵਾਦੀਆਂ ਨੇ 22 ਅਪ੍ਰੈਲ ਵਾਲੇ ਦਿਨ ਪਹਿਲਗਾਮ ਦੇ ਵਿੱਚ ਆਤੰਕਵਾਦੀ ਹਮਲਾ ਕੀਤਾ ਸੀ, 26 ਲੋਕਾਂ ਦੀ ਹੱਤਿਆ ਕਰ ਦਿੱਤੀ ਸੀ। ਉਸ ਤੋਂ ਬਾਅਦ ਭਾਰਤ ਨੇ ਕੁਝ 15 ਦਿਨ ਦਾ ਸਮਾਂ ਲਿੱਤਾ ਤਿਆਰੀ ਲਈ ਤੇ ਭਾਰਤ ਨੇ ਇੱਕ ਸਟ੍ਰਾਈਕ ਕੀਤੀ ਪਾਕਿਸਤਾਨ ਦੇ ਆਤੰਕਵਾਦੀਆਂ ਦੇ ਉੱਤੇ, ਪਰ ਪਾਕਿਸਤਾਨ ਨੇ ਉਸ ਸਟ੍ਰਾਈਕ ਨੂੰ ਆਪਣੇ ਉੱਤੇ ਲੈ ਲਿਆ। ਚਾਹੀਦਾ ਤਾਂ ਇਹ ਸੀ ਕਿ ਪਾਕਿਸਤਾਨ ਆਤੰਕਵਾਦੀਆਂ ਦੇ ਖਿਲਾਫ ਜੰਗ ਦੇ ਵਿੱਚ ਸਾਥ ਦਿੰਦਾ, ਪਰ ਪਾਕਿਸਤਾਨ ਨੇ ਉਲਟਾ ਭਾਰਤ ਦੇ ਉੱਤੇ ਹਮਲਾ ਕਰ ਦਿੱਤਾ ਆਪਣੇ ਡਰੋਨਸ ਦੇ ਨਾਲ, ਆਪਣੀਆਂ ਮਿਜ਼ਾਈਲਾਂ ਦੇ ਨਾਲ। ਖੈਰ, ਉਹ ਹਮਲਾ ਨਾਕਾਮ ਸਾਬਿਤ ਹੋਇਆ। ਤਾਂ ਜਦੋਂ ਭਾਰਤ ਨੇ ਜਵਾਬੀ ਕਾਰਵਾਈ ਕੀਤੀ ਤਾਂ ਪਾਕਿਸਤਾਨ ਦੇ ਥਾਂ-ਥਾਂ ਦੇ ਉੱਤੇ ਚੀਥੜੇ ਉੱਡਦੇ ਦਿਖਾਈ ਦਿੱਤੇ, ਭਾਵੇਂ ਉਸ ਦੀਆਂ ਇੰਪੋਰਟੈਂਟ ਉਹ ਥਾਵਾਂ ਹੋਣ ਜਿੱਥੇ ਉਹਨਾਂ ਦੇ ਦੱਸਿਆ ਜਾ ਰਿਹਾ ਕਿ ਨਿਊਕਲੀਅਰ ਫੈਸਿਲਿਟੀਆਂ ਨੇ, ਭਾਵੇਂ ਉਹ ਥਾਵਾਂ ਹੋਣ ਜਿੱਥੇ ਮਿਲਟਰੀ ਇੰਸਟਾਲੇਸ਼ਨਸ ਨੇ, ਜਾਂ ਫਿਰ ਜਿੱਥੇ ਵੀ ਪਾਕਿਸਤਾਨ ਨੇ ਆਪਣੇ ਰਡਾਰ ਸਿਸਟਮ ਲਗਾਏ ਹੋਏ ਸੀ, ਏਅਰ ਡਿਫੈਂਸ ਸਿਸਟਮ ਲਗਾਏ ਹੋਏ ਸੀ, ਹਰ ਥਾਂ ਦੇ ਉੱਤੇ ਪਾਕਿਸਤਾਨ ਨੂੰ ਨੁਕਸਾਨ ਦਾ ਸਾਹਮਣਾ ਕਰਨਾ ਪਿਆ। ਤੇ ਜਦੋਂ ਹੁਣ ਪਾਕਿਸਤਾਨ ਜੰਗ ਦੇ ਵਿੱਚ ਕੁਝ ਨਹੀਂ ਕਰ ਪਾਇਆ ਤਾਂ ਪਾਕਿਸਤਾਨ ਹੁਣ ਛਦਮ ਯੁੱਧ ਲੜ ਰਿਹਾ ਹੈ। ਉਹਦੇ ਵਿੱਚ ਇਹ ਕਿ ਛਲ ਕਰ ਰਿਹਾ ਹੈ ਆਪਣੇ ਉੱਥੇ ਅਨਪੜ੍ਹ ਹੈਕਰਾਂ ਦੇ ਵੱਲੋਂ ਜਾਂ ਫਿਰ ਅਨਪੜ੍ਹ ਕ੍ਰਿਮੀਨਲਸ ਦੇ ਵੱਲੋਂ ਭਾਰਤ ਦੇ ਵਿੱਚ ਰਹਿ ਰਹੇ ਲੋਕਾਂ ਨੂੰ ਫੋਨ ਕਾਲਸ ਕਰ ਰਿਹਾ ਹੈ, ਉਹਨਾਂ ਨੂੰ ਪੈਸਿਆਂ ਦੇ ਜਾਲ ਦੇ ਵਿੱਚ ਫਸਾ ਰਿਹਾ ਕਿ ਤੁਹਾਡੀ ਲਾਟਰੀ ਨਿਕਲ ਆਈ ਹੈ, ਜਾਂ ਫਿਰ ਕਿਸੇ ਨਾ ਕਿਸੇ ਤਰੀਕੇ ਦੇ ਬਹਾਨੇ ਲਗਾਏ ਜਾ ਰਹੇ ਨੇ ਕਿ ਤੁਹਾਡਾ ਲੋਨ ਅਪਰੂਵ ਹੋ ਗਿਆ, ਤੁਹਾਨੂੰ ਪੈਸੇ ਦਿੱਤੇ ਜਾ ਰਹੇ ਨੇ, ਕੋਈ ਖਾਸ ਸਕੀਮ ਆਈ ਹੈ। ਇਸੇ ਤਰੀਕੇ ਦਾ ਇੱਕ ਮਾਮਲਾ ਪੰਜਾਬ ਦੇ ਸੰਗਰੂਰ ਵਿੱਚ ਵੀ ਸਾਹਮਣੇ ਆਇਆ। ਇੱਕ ਮਹਿਲਾ ਨੂੰ ਫੋਨ ਕਾਲ ਆਉਂਦੀ ਹੈ, ਵੱਖੋ ਵੱਖਰੇ ਨੰਬਰਾਂ ਤੋਂ ਆਉਂਦੀ ਹੈ, ਜਿਹਦੇ ਵਿੱਚ ਇੱਕ ਦਾ ਸਪੈਸ਼ਲ ਕੋਡ ਸ਼ੁਰੂ ਹੁੰਦਾ ਹੈ +92 ਤੋਂ। ਜਿਸ ਤਰੀਕੇ ਨਾਲ ਭਾਰਤ ਦਾ ਕੋਡ ਹੈ +91, ਇਸੇ ਤਰੀਕੇ ਨਾਲ ਪਾਕਿਸਤਾਨ ਦਾ ਕੋਡ ਹੈ +92, ਤੇ ਉਸੇ +92 ਵਾਲੇ ਕੋਡ ਤੋਂ ਪਿੱਛੇ 10 ਨੰਬਰ ਦਾ ਡਿਜਿਟ ਦਾ ਕਾਲ ਹੁੰਦਾ ਨੰਬਰ ਹੁੰਦਾ ਹੈ। ਫੋਨ ਕਾਲ ਆਉਂਦੀ ਹੈ, ਉਸ ਨੂੰ ਦੱਸਦੇ ਨੇ ਕਿ ਤੇਰੀ 50,000 ਰੁਪਏ ਤੈਨੂੰ ਦੇਣ ਜਾ ਰਹੇ ਹਾਂ। ਪਹਿਲਾਂ ਕੋਈ ਕਹਿ ਰਿਹਾ ਕਿ ਤੈਨੂੰ ਲਾਟਰੀ ਨਿਕਲੀ ਹੈ, ਫਿਰ ਕਹਿ ਰਹੇ ਨੇ ਕਿ ਤੁਹਾਡਾ ਲੋਨ ਅਪਰੂਵ ਹੋ ਗਿਆ, ਫਿਰ ਕਹਿ ਰਹੇ ਨੇ ਤੁਹਾਡੀ ਕੋਈ ਸਕੀਮ ਦੇ ਵਿੱਚ ਤੁਹਾਨੂੰ ਪੈਸੇ ਦਿੱਤੇ ਜਾ ਰਹੇ ਨੇ 50,000। ਉਹ ਮਹਿਲਾ ਕਿਤੇ ਨਾ ਕਿਤੇ ਸਮਝਦਾਰ ਹੁੰਦੀ ਹੈ, ਉਹ ਸਮਝ ਜਾਂਦੀ ਹੈ ਕਿ ਐਸਾ ਕੁਝ ਨਹੀਂ ਹੁੰਦਾ, ਫ੍ਰੀ ਦੇ ਵਿੱਚ ਕੋਈ ਪੈਸੇ ਨਹੀਂ ਦਿੰਦਾ। ਤੇ ਮਹਿਲਾ ਜਦ ਉਸ ਬੰਦੇ ਨੂੰ ਆਪਣੀਆਂ ਗੱਲਾਂ ਦੇ ਵਿੱਚ ਲਗਾਉਂਦੀ ਹੈ, ਹੋਰ ਸਵਾਲ ਜਵਾਬ ਕਰਦੀ ਹੈ, ਤਾਂ ਫਿਰ ਉਹਨੂੰ ਕਹਿੰਦੇ ਤੂੰ ਐਂ ਕਰ, ਮਹਿਲਾ ਨੂੰ ਕਹਿੰਦੇ 1000 ਰੁਪਇਆ ਸਾਨੂੰ ਦੇ ਦੇ, ਇੱਕ ਕੋਈ ਰਜਿਸਟ੍ਰੇਸ਼ਨ ਫੀਸ ਹੁੰਦੀ ਹੈ। ਮਹਿਲਾ ਇਹ ਸਾਰੀ ਗੱਲ ਦੀ ਵੀਡੀਓ ਬਣਾ ਲੈਂਦੀ ਹੈ, ਨਾਲ ਦੀ ਨਾਲ ਰਿਕਾਰਡਿੰਗ ਵੀ ਕਰ ਲੈਂਦੀ ਹੈ ਆਡੀਓ, ਤੇ ਨਾਲ ਤੁਹਾਨੂੰ ਅਸੀਂ ਤਸਵੀਰਾਂ ਵੀ ਦਿਖਾਵਾਂਗੇ ਔਰ ਦਿਖਾ ਵੀ ਰਹੇ ਹਾਂ, ਨਾਲ ਤੁਹਾਨੂੰ ਉਹਦੀ ਗੱਲਬਾਤ ਸੁਣਾਵਾਂਗੇ ਵੀ ਕਿਸ ਤਰੀਕੇ ਦੇ ਨਾਲ ਪਾਕਿਸਤਾਨ ਦੇ ਵਿੱਚ ਬੈਠੇ ਅਨਪੜ੍ਹ ਹੈਕਰ ਤੇ ਅਨਪੜ੍ਹ ਕ੍ਰਿਮੀਨਲ ਭਾਰਤ ਦੀ ਜਨਤਾ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਨਾ ਤਾਂ ਉਹ ਜੰਗ ਦੇ ਵਿੱਚ ਲੜ ਸਕੇ ਤੇ ਨਾ ਹੀ ਛਦਮ ਯੁੱਧ ਦੇ ਵਿੱਚ ਲੜ ਸਕੇ। ਤੇ ਉਹਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਮਹਿਲਾ ਨੂੰ ਲਾਲਚ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਦੋ ਤਸਵੀਰਾਂ ਦੇਖ ਲਓ, ਮਹਿਲਾ ਨੂੰ ਫੋਟੋ ਵੀ ਭੇਜਦੇ ਨੇ। ਇੱਕ ਕਮਰੇ ਦੇ ਵਿੱਚ ਕਾਫੀ ਜ਼ਿਆਦਾ ਕਰੰਸੀ ਪਈ ਹੁੰਦੀ ਹੈ ਔਰ ਇਹ ਵੀ ਹੈ, ਜੇਕਰ ਕਿਤੇ ਇਹ ਵੀਡੀਓ ਪਾਕਿਸਤਾਨ ਦੀ ਹੈ ਤੇ ਮੰਨ ਲਓ ਕਿ ਇਹ ਕਰੰਸੀ ਵੀ ਫੇਕ ਹੋ ਸਕਦੀ ਹੈ। ਔਰ ਪਹਿਲੀ ਤਸਵੀਰ ਦੇ ਵਿੱਚ ਜਿਹੜੀ ਤੁਸੀਂ ਦੇਖ ਰਹੇ ਹੋ ਫੋਨ ਕਾਲ ਆ ਰਹੀ ਹੈ, ਇਹ ਅਸੀਂ ਜਾਣਬੁੱਝ ਕੇ ਤਸਵੀਰਾਂ ਨੂੰ ਅਸੀਂ ਬਲਰ ਕੀਤਾ ਹੈ, ਇਹਨਾਂ ਨੂੰ ਅਸੀਂ ਧੁੰਦਲੀਆ ਕੀਤਾ ਹੈ। ਕਿਉਂ? ਕਿਉਂਕਿ ਇਹ ਭੁੱਲ ਗਏ ਕਿ ਜਿਹੜੀ ਇਹ ਤਸਵੀਰਾਂ ਲਗਾ ਰਹੇ ਨੇ ਉਹ ਭਾਰਤ ਵਿੱਚ ਰਹਿੰਦੇ ਜਾਂ ਫਿਰ ਪੰਜਾਬ ਦੇ ਵਿੱਚ ਏਰੀਆ ਦੇ ਵੱਖੋ-ਵੱਖ ਥਾਵਾਂ ਦੇ ਆਫੀਸਰਸ ਨੇ। ਇਸੇ ਤਰੀਕੇ ਦੇ ਨਾਲ ਦੋ ਵੱਖੋ ਵੱਖਰੀਆਂ ਕਾਲਸ ਆਈਆਂ, ਇੱਕ ਦੇ ਉੱਤੇ ਕਿਸੇ ਲੀਡਰ ਦੀ ਫੋਟੋ ਲੱਗੀ ਸੀਗੀ ਤੇ ਦੂਸਰੀ ਤਸਵੀਰ ਦੇ ਵਿੱਚ ਇੱਕ ਡਿਪਟੀ ਕਮਿਸ਼ਨਰ ਦੀ ਫੋਟੋ ਲੱਗੀ ਵੀ ਸੀ ਔਰ ਪਿੱਛੇ ਕਿਤੇ ਨਾ ਕਿਤੇ ਕੁਝ ਲਿਖਿਆ ਵੀ ਹੋਇਆ ਤਾਂ ਸਾਫ਼ ਪਤਾ ਚੱਲਦਾ ਹੈ ਕਿ ਉਹ ਡਿਪਟੀ ਕਮਿਸ਼ਨਰ ਸ਼ਾਇਦ ਸੰਗਰੂਰ ਦੇ ਹੋ ਸਕਦੇ ਆ। ਪਰ ਉਹ ਮਹਿਲਾ ਸਮਝਦਾਰ ਸੀਗੀ, ਉਹਨੇ ਕਿਹਾ ਕਿ ਡਿਪਟੀ ਕਮਿਸ਼ਨਰ ਕਿਉਂ ਫੋਨ ਕਰ ਰਿਹਾ ਫਿਰ, ਇਹ ਤਾਂ ਡੀਸੀ ਦੀ ਫੋਟੋ ਲੱਗੀ ਵੀ ਹੈ। ਤਾਂ ਉਸ ਵੇਲੇ ਜਿਹੜਾ ਕਾਲ ਦੇ ਉੱਤੇ ਹੈਕਰ ਬੈਠਾ ਹੁੰਦਾ ਕਹਿੰਦਾ ਨਹੀਂ ਨਹੀਂ, ਇਹ ਤਾਂ ਮੇਰੀ ਹੀ ਤਸਵੀਰ ਹੈ, ਤੁਸੀਂ ਮੈਨੂੰ 1000 ਰੁਪਇਆ ਭੇਜ ਦਿਓ ਤੇ ਤੁਹਾਨੂੰ ਫਿਰ 50,000 ਰੁਪਏ ਆ ਜਾਣਗੇ। ਉਹਦੀਆਂ ਵੀ ਸਾਡੇ ਕੋਲ ਫੋਟੋਆਂ ਨੇ, ਖੈਰ ਉਹ ਇੰਨੀਆਂ ਜ਼ਰੂਰੀ ਨਹੀਂ। ਤੁਸੀਂ ਆਹ ਦੇਖ ਲਓ ਕਿਸ ਤਰੀਕੇ ਨਾਲ ਕਾਲ ਕੀਤੀ ਜਾ ਰਹੀ ਹੈ ਔਰ ਕਿਵੇਂ ਪੈਸੇ ਵੀ ਨਾਲ ਭੇਜੇ ਜਾ ਰਹੇ ਨੇ ਤਾਂ ਕਿ ਮਹਿਲਾ ਨੂੰ ਯਕੀਨ ਹੋ ਸਕੇ ਕਿ ਹਾਂ ਵਾਕਈ ਮੈਨੂੰ 50,000 ਰੁਪਇਆ ਮਿਲਣ ਵਾਲਾ ਹੈ। ਲੇਕਿਨ ਮਹਿਲਾ ਦੀ ਸੂਝ-ਬੂਝ ਦੇ ਕਾਰਨ ਉਹ ਠੱਗੀ ਹੋਣ ਤੋਂ ਬਚ ਗਈ। ਹੈਕਰ ਕਹਿ ਰਹੇ ਨੇ ਤੂੰ 1000 ਰੁਪਇਆ ਪਵਾ, ਮਹਿਲਾ ਵੀ ਉਹਨੂੰ ਗੱਲਾਂ 'ਚ ਲਗਾ ਲੈਂਦੀ ਹੈ, ਉਲਟਾ ਹੈਕਰ ਨੂੰ ਹੀ ਦਿਨ ਦੇ ਵਿੱਚ ਤਾਰੇ ਦਿਖਾ ਦਿੰਦੀ ਹੈ ਤੇ ਉਹ ਮਹਿਲਾ ਕਹਿੰਦੀ ਹੈ ਕਿ ਮੈਂ ਤਾਂ 1000 ਰੁਪਇਆ ਪਾ ਦਿੱਤਾ, ਮੈਂ ਕਿਸੇ ਦੇ ਹੱਥ 50,000 1000 ਰੁਪਇਆ ਭੇਜਿਆ ਸੀ, ਤੁਹਾਨੂੰ ਵਾਪਸ ਆ ਗਿਆ 1000 ਰੁਪਇਆ ਤੇ ਹੁਣ ਤੁਸੀਂ ਮੈਨੂੰ 50,000 ਰੁਪਇਆ ਪਾ ਦਿਓ। ਕੀ ਸਾਰੀ ਫੋਨ ਦੇ ਉੱਤੇ ਗੱਲਬਾਤ ਹੋਈ ਹੈ ਤੁਹਾਨੂੰ ਉਹ ਸੁਣਾਉਂਦੇ ਹਾਂ, ਧਿਆਨ ਦੇ ਨਾਲ ਸੁਣਿਓ ਔਰ ਜ਼ਰੂਰ ਸੁਣਿਓ। ਇਸ ਵੀਡੀਓ ਨੂੰ ਤੁਸੀਂ ਆਪ ਵੀ ਧਿਆਨ ਦੇ ਨਾਲ ਦੇਖੋ ਔਰ ਆਪਣੇ ਸਗੇ ਸੰਬੰਧੀਆਂ ਦੋਸਤਾਂ ਮਿੱਤਰਾਂ ਨੂੰ ਵੀ ਭੇਜੋ ਤਾਂ ਕਿ ਜੇਕਰ ਕਿਸੇ ਨਾਲ ਵੀ ਕੋਈ ਸਕੈਮ ਕਰਨ ਦੀ ਕੋਸ਼ਿਸ਼ ਕਰਦਾ ਹੈ ਉਹ ਬਚ ਸਕੇ।
पैसा नहीं लगवा रही है, क्या दिक्कत हो रही है मेरी बहन आपको भी?
ਸਰ, ਮੈਂ 1000 ਰੁਪਇਆ ਦਿੱਤਾ ਜੀ ਮੁੰਡੇ ਨੂੰ, ਇਹਨੇ 1000 ਰੁਪਇਆ ਪਾਤਾ ਜੀ, ਡਾਲਤਾ ਆਪਕੋ।
मेरी प्यारी बहन, इसने पैसा नहीं लगाया, इसने अपने खाते के अंदर पैसा लगा लिया, फिर स्क्रीनशॉट पूरा क्यों नहीं भेज रहा? इसको बोलो पूरा स्क्रीनशॉट दे, नहीं तो बैक मैसेज दे। इनको बोलो सबूत दो, इसे सबूत नहीं दे रहा मेरी बहना किस चीज का। इसने कहाँ से 1000 रुपया लगा दिया?
ਸਰ, ਮੈਂ ਇਹਨੂੰ 1000 ਰੁਪਇਆ ਕਿਸੇ ਤੋਂ ਮੰਗ ਕੇ ਲਈ, 1000 ਰੁਪਇਆ ਇਹਨੂੰ ਦਿੱਤਾ ਗਾ। ਹੁਣ ਮੈਨੂੰ ਕੀ ਪਤਾ ਇਹਨੇ ਕੀ ਕਰਿਆ, ਮੈਂ ਤਾਂ ਅਨਪੜ੍ਹ ਆਪ ਹੀ।
मेरी प्यारी बहन, इसने मुझे पैसा नहीं लगाया। मेरी प्यारी बहन, इसने मुझे पैसा नहीं लगाया।
ਮੈਂ
देखो वो बातें कैसे कर रहा था मेरी बहना, ठीक है? 1000 इनके पास है, इनसे 1000 रुपया लो, ठीक है?
ਤੁਹਾਨੂੰ ਬੋਲ ਰਿਹਾ ਸੀ, ਮੈਨੂੰ ਤਾਂ ਆਪ ਬੋਲ ਰਿਹਾ, ਕਹਿੰਦਾ ਤੂੰ 1000 ਰੁਪਇਆ ਮੈਨੂੰ ਦਿੱਤਾ, ਕਹਿੰਦਾ ਮੈਂ ਲਾਤਾ, ਮੈਂ ਤਾਂ ਕਿੱਥੋਂ ਲਾਵਾਂ ਹੁਣ, ਬੋਲ ਕੇ ਗਿਆ ਮੈਨੂੰ ਇੰਨਾ ਕੁਛ।
मेरी प्यारी बहन, नहीं, इसने नहीं लगाया। इसको बोलो जो लगाया तो पूरा स्क्रीनशॉट देना मेरी बहना, पूरा स्क्रीनशॉट क्यों दे रहा है ये? इसने अपने खाते के अंदर पैसा लगा लिया तो कुछ कर वो फोटो दे दिया, स्क्रीनशॉट खींच कर दे दिया, बिना ने 1000 रुपया लगा दिया।
ਕੀ ਕਰਾਂ ਸਰ, ਮੈਂ ਤਾਂ ਆਪ ਹੁਣ ਇੰਨਾ ਇੰਨਾ ਬੋਲ ਰਿਹਾ, ਮੋਟਰਸਾਈਕਲ ਚੱਕ ਰਿਹਾ, ਕਹਿੰਦਾ ਮੈਂ ਤਾਂ ਜਾਨਾ ਉਰੇ ਤੋਂ, ਕਹਿੰਦਾ ਦੁਕਾਨ ਬੰਦ ਕਰਕੇ ਜਾਣਾ, ਮੇਰੇ ਲਈ ਕਿੱਥੇ ਨੇ ਪੈਸੇ, ਮੈਂ ਪਾਤੇ ਪਾਤੇ, ਐਂ ਕਰੀ ਜਾਂਦਾ ਲਾ।
मेरी प्यारी बहन, उसने नहीं लगाया, ठीक है? उसको बोलो 1000 जमा करे।
ਕਿਹਾ ਸਰ, ਮੈंने ਕਿਹਾ ਸੀ, ਮੈਨੂੰ ਆਪਦੀ ਸਾਹਮਣੇ ਕਿਹਾ ਸੀਗਾ, ਡਲ ਕੇ ਵੱਜ ਗਿਆ ਉਹ।
जी। अभी कहाँ पे है वो?
ਜਿਵੇਂ ਤੈਨੂੰ ਜਿਵੇਂ ਮੈਂ ਤੁਹਾਨੂੰ ਬੋਲਦਾ ਵੀ ਮੈਨੂੰ ਬੋਲ ਗਿਆ ਉਹ ਸਭ ਕੁਝ।
मेरी बहना, फिर 1000 उसने नहीं लगाया, ठीक है? अभी फिर हमारा कसूर नहीं है मेरी बहना, तुम्हारा खुद का कसूर है, ठीक है?
ਸਰ, ਮੈਨੂੰ ਕੀ ਪਤਾ ਹੁਣ, ਮੈਨੂੰ ਕਿਹੜਾ ਪਤਾ, ਮੈਂ ਤਾਂ ਉੱਥੇ ਭੇਜਿਆ 1000 ਰੁਪਇਆ, ਮੈਨੂੰ ਕੀ ਪਤਾ ਹੁਣ ਉਹ ਡਾਲਿਆ ਕਿ ਨਾ ਡਾਲਿਆ ਅਗਲੇ ਨੇ।
मेरी प्यारी बहन, उसने स्क्रीनशॉट अपने नंबर का दे दिया, पैसा नहीं लगाया तो उसने आप वो नंबर काट कर दिया है ना, स्क्रीनशॉट आधा दिया है उसने, नंबर आने ही नहीं दिया सेंटर में। वो चलो नंबर होता तो देख लेते हैं।
ਆਏ ਹੁਣ ਦੁਬਾਰਾ ਚੈੱਕ ਕਰ ਲਓ ਸਰ, ਦੁਬਾਰਾ ਚੈੱਕ ਕਰੋ। ਪਤਾ ਨਹੀਂ ਕਿੱਧਰ ਭੱਗ ਗਿਆ ਹੈਗਾ, 1000 ਰੁਪਇਆ ਉਸ ਤੋਂ ਪਵਾਇਆ ਮੈਂ ਸਰ।
मेरी प्यारी बहना, वो कैसे आता ना, स्क्रीनशॉट पूरा भेजें, ठीक है मेरी बहना? ये पैसा फेड भी हो सकता है ना।
ਹਾਂਜੀ। ਫਿਰ ਉਹਦਾ ਪੈਸੇ ਦਾ ਸਰ 1000
हमसे तो पैसे ले गया।
अपने खाते में डाला था आपने अपने दुकानदार से?
ਰੁਪਇਆ ਲੈ ਗਿਆ। 1000 ਰੁਪਇਆ ਪਾਤਾ ਸਰ ਮੈਂ, ਮੁੰਡਾ ਪੈਸਾ 1000 ਰੁਪਇਆ ਮੈਥੋਂ ਲੈ ਗਿਆ, ਉਹਨੇ ਆਪਦੇ ਉਹ ਤੋਂ ਪਾਤਾ ਮੇਰੇ ਮੋਬਾਈਲ 'ਤੇ ਚੱਕ ਕੇ, ਕਹਿੰਦਾ ਚੱਕ।
मेरी प्यारी बहन, वो स्क्रीनशॉट भेजेंगी तो मेरी बहना फिर ही है ना स्क्रीनशॉट। बहना, आप आधा भेज रही हो, पैसा फेड भी हो जाता है ना।
आप कहाँ से बोल रहे हो?
उसको स्क्रीनशॉट पूरा
ਠੀਕ ਆ ਸਰ, ਠੀਕ।
ਤੇ ਤੁਸੀਂ ਕਿੱਥੋਂ ਬੋਲਦੇ ਹੋ?
भेजो प्यारी बहन।
ਸਰ, ਤੁਸੀਂ ਆਪ ਕਿੱਥੋਂ ਬੋਲਦੇ ਹੋ?
जी।
ਆਪ ਕਿੱਥੋਂ ਬੋਲਦੇ ਹੋ ਸਰ?
बम्बई से, बम्बई से मेरी प्यारी बहन, बम्बई से।
जी, फोटो तो DC की है।
ਫੋਟੋ ਸਰ DC ਦੀ ਲੱਗ ਰਹੀ ਹੈ ਤੇ।
जी।
ਫੋਟੋ ਤਾਂ DC ਦੀ ਲੱਗ ਰਹੀ ਆ।
जी प्यारी बहन, ये फोटो मेरा लगा है मेरी बहना, ये डिप्पी मेरा लगा है ना।
ਅੱਛਾ ਅੱਛਾ, ਛੋਟਾ ਹੈਗਾ, ਮੈਂ ਕਿਤੇ ਕਿਸੇ ਹੋਰ ਦੀ ਆ।
ਤਾਂ ਵਾਕਈ ਇਹ ਮਹਿਲਾ ਬੜੀ ਸਮਝਦਾਰ ਸੀ, ਸੂਝਵਾਨ ਸੀ, ਇਸ ਕਰਕੇ ਇਹ ਠੱਗੀ ਹੋਣ ਤੋਂ ਬਚ ਗਈ। ਭਲਾ ਕਿ ਇਹ ਤੋਂ ਪਹਿਲਾਂ 1000 ਰੁਪਏ ਹੀ ਮੰਗਿਆ ਜਾ ਰਿਹਾ ਸੀ, ਪਰ ਜਿਸ ਤਰੀਕੇ ਨਾਲ ਕਹਿੰਦੇ ਆ, ਚੋਰੀ ਭਾਵੇਂ ਲੱਖ ਦੀ ਹੋਵੇ ਜਾਂ ਕੱਖ ਦੀ ਹੋਵੇ, ਚੋਰੀ ਚੋਰੀ ਹੁੰਦੀ ਹੈ। ਇਸੇ ਤਰੀਕੇ ਦੇ ਨਾਲ ਨੁਕਸਾਨ ਨੁਕਸਾਨ ਹੁੰਦਾ, ਭਾਵੇਂ ਇਸ ਮਹਿਲਾ ਦਾ 1000 ਰੁਪਏ ਦਾ ਹੁੰਦਾ ਜਾਂ ਫਿਰ 10,000 ਦਾ ਜਾਂ ਫਿਰ 10 ਲੱਖ ਦਾ। ਪਰ ਇਹ ਮਹਿਲਾ ਸਮਝਦਾਰ ਸੀ। ਸਮਝਦਾਰੀ ਕਿਉਂ? ਇਹ ਮਹਿਲਾ ਰਿਟਾਇਰਡ ਪੁਲਿਸ ਆਫੀਸਰ ਹੈ। ਪੁਲਿਸ ਮਹਿਕਮੇ ਦੇ ਵਿੱਚੋਂ, ਪੰਜਾਬ ਪੁਲਿਸ ਦੇ ਵਿੱਚੋਂ ਮਹਿਲਾ ਰਿਟਾਇਰ ਹੋਈ ਵੀ ਹੈ, ਇਸ ਕਰਕੇ ਸ਼ਾਇਦ ਇਸ ਨੂੰ ਥੋੜਾ ਬਹੁਤਾ ਪਤਾ ਸੀ ਕਿ ਇਸ ਤਰੀਕੇ ਦੇ ਸਕੈਮ ਹੁੰਦੇ ਆ। ਪਰ ਇਹ ਖਬਰ ਉਹਨਾਂ ਲੋਕਾਂ ਨੂੰ ਵੀ ਅਵੇਅਰ ਕਰ ਰਹੀ ਹੈ ਜਿਹੜੀ ਆਮ ਘਰਾਂ ਦੇ ਵਿੱਚ ਗ੍ਰਹਿਣੀਆਂ ਨੇ, ਆਮ ਮਹਿਲਾਵਾਂ ਦੀਆਂ ਨੇ, ਜਿਨ੍ਹਾਂ ਕੋਲ ਬਹੁਤ ਜ਼ਿਆਦਾ ਐਕਸਪੋਜ਼ਰ ਨਹੀਂ ਹੈਗਾ, ਬਾਹਰ ਘਰੋਂ ਘੱਟ ਨਿਕਲਦੀਆਂ ਨੇ, ਪਰ ਉਹਨਾਂ ਨੂੰ ਸ਼ਾਇਦ ਲੱਗਦਾ ਹੈ ਕਿ ਸਾਨੂੰ ਕੋਈ ਪੈਸੇ ਦੇ ਰਿਹਾ ਹੈ ਤੇ ਠੀਕ ਹੈ, 1000 ਰੁਪਇਆ ਪਾ ਦਿੰਦੇ ਹਾਂ, 1000 ਰੁਪਇਆ ਕੋਈ ਵੱਡੀ ਗੱਲ ਨਹੀਂ, ਹੋ ਸਕਦਾ ਸਾਨੂੰ 50,000 ਰੁਪਇਆ ਆ ਹੀ ਜਾਵੇ। ਪਰ ਇਹ ਸਭ ਘਟੀਆ ਗੱਲਾਂ ਹੁੰਦੀਆਂ ਨੇ, ਇਹਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੁੰਦੀ। ਇੱਕ ਗੱਲ ਨੂੰ ਤੁਸੀਂ ਮੱਥੇ ਬੰਨ੍ਹ ਲਓ, ਮੱਥੇ ਦਿਮਾਗ 'ਚ ਰੱਖ ਲਓ, ਪੱਲੇ ਬੰਨ੍ਹ ਲਓ ਕਿ ਕਦੇ ਵੀ ਕੋਈ ਵੀ ਚੀਜ਼ ਮੁਫਤ ਦੇ ਵਿੱਚ ਨਹੀਂ ਮਿਲਦੀ। ਜੇਕਰ ਤੁਹਾਨੂੰ ਲੱਗਦਾ ਹੈ 1000 ਰੁਪਇਆ ਦੇ ਕੇ 50,000 ਰੁਪਇਆ ਤੁਹਾਨੂੰ ਮਿਲ ਜਾਊਗਾ, ਤਾਂ ਇਹ ਪਹਿਲੀ ਪੌੜੀ ਹੈ ਤੁਹਾਡਾ ਨੁਕਸਾਨ ਹੋਣ ਦੀ। ਜੇਕਰ ਤੁਸੀਂ ਇਸ ਪੌੜੀ ਤੇ ਚੜ੍ਹ ਜਾਂਦੇ ਹੋ ਤਾਂ ਅੱਗੇ ਤੁਹਾਡੇ ਨੁਕਸਾਨ ਹੀ ਨੁਕਸਾਨ ਨੇ, ਫਾਇਦਾ ਕੱਖ ਨਹੀਂ ਹੈ। ਹੋ ਸਕਦਾ ਇਸ ਦੇ ਨਾਲ ਤੁਹਾਡੀਆਂ ਬੈਂਕ ਡਿਟੇਲਾਂ ਵੀ ਚੱਲ ਜਾਣ, 1000 ਰੁਪਇਆ ਤਾਂ ਜਾਵੇ, 2000 ਰੁਪਇਆ ਤਾਂ ਜਾਵੇ, ਨਾਲ ਦੀ ਨਾਲ ਤੁਹਾਡੀ ਪਰਸਨਲ ਇਨਫੋਰਮੇਸ਼ਨ ਤੁਹਾਡੀ ਹੈਕਰ ਕੋਲ ਜਾ ਸਕਦੀ ਹੈ ਤੇ ਨਾਲ ਦੀ ਨਾਲ ਤੁਹਾਡੀਆਂ ਬੈਂਕ ਡਿਟੇਲਸ ਹੈਕਰ ਕੋਲ ਜਾ ਸਕਦੀ ਹੈ। ਇਸ ਤੋਂ ਇਲਾਵਾ ਤੁਹਾਡਾ ਮੋਬਾਈਲ ਫੋਨ ਹੈਕ ਹੋ ਸਕਦਾ ਹੈ, ਮੋਬਾਈਲ ਫੋਨ ਤੋਂ ਬਾਅਦ ਤੁਹਾਡੇ ਬੈਂਕ ਅਕਾਊਂਟ ਹੈਕ ਹੋ ਸਕਦੇ ਆ।
ਔਰ ਚੰਦ ਮਿੰਟਾਂ ਸਕਿੰਟਾਂ ਦੇ ਵਿੱਚ, ਹੁਣ ਮਿੰਟਾਂ ਦੀ ਗੱਲ ਨਹੀਂ ਰਹੀ ਬਲਕਿ ਸਕਿੰਟਾਂ ਦੀ ਰਹੀ ਹੈ, 30 ਤੋਂ ਲੈ ਕੇ 40 ਸਕਿੰਟ ਦੇ ਵਿੱਚ ਵਿੱਚ ਤੁਹਾਡਾ ਬੈਂਕ ਖਾਤਾ ਪੂਰੇ ਤਰੀਕੇ ਦੇ ਨਾਲ ਸਾਫ਼ ਹੋ ਸਕਦਾ ਹੈ। ਇਸ ਕਰਕੇ ਲਾਲਚ ਕਦੇ ਨਹੀਂ ਕਰਨੀ। ਜੇਕਰ ਤੁਹਾਨੂੰ ਕਿਤੋਂ ਕਾਲ ਆ ਰਹੀ ਹੈ, ਤੁਹਾਨੂੰ ਫੋਟੋ ਆ ਰਹੀ ਹੈ, ਮੈਸੇਜ ਆ ਰਿਹਾ ਹੈ, ਕਿਸੇ ਵੀ ਤਰੀਕੇ ਦਾ WhatsApp ਦੇ ਉੱਤੇ ਮੈਸੇਜ ਆ ਰਿਹਾ ਕਿ ਇਸ ਦੇ ਉੱਤੇ ਕਲਿੱਕ ਕਰੋ, ਤੁਹਾਡੀ ਲਾਟਰੀ ਨਿਕਲ ਗਈ ਹੈ, ਤੁਸੀਂ ਇਨਾਮ ਜਿੱਤ ਸਕਦੇ ਹੋ, ਕਲਿੱਕ ਕਰੋ, ਪੈਸੇ ਕੁਝ ਨਹੀਂ ਦੇਣੇ, ਅਸੀਂ ਸਿਰਫ ਤੁਹਾਨੂੰ ਪੈਸੇ ਦੇਵਾਂਗੇ, ਐਸਾ ਕੁਝ ਨਹੀਂ ਹੁੰਦਾ। ਅਵੇਅਰ ਰਹਿਣਾ ਵਾ, ਜਾਗਰੂਕ ਰਹਿਣਾ। ਔਰ ਇਸ ਮਹਿਲਾ ਨੇ ਹੁਣ ਤੁਹਾਨੂੰ ਅਸੀਂ ਆਡੀਓ ਤਾਂ ਸੁਣਾਈ ਹੈ ਕਿਸ ਤਰੀਕੇ ਦੇ ਨਾਲ ਜਿਹੜਾ ਹੈਕਰ ਸੀਗਾ ਉਸ ਨੂੰ ਹੀ ਦਿਨ ਦੇ ਵਿੱਚ ਤਾਰੇ ਦਿਖਾ ਦਿੱਤੇ ਗਏ। ਪਰ ਜਦੋਂ ਮਹਿਲਾ ਨਾਲ ਗੱਲਬਾਤ ਕੀਤੀ ਗਈ, ਇਹਨੇ ਵੀ ਆਪਣਾ ਸਪਸ਼ਟੀਕਰਨ ਦਿੱਤਾ ਕਿਸ ਤਰੀਕੇ ਦੇ ਨਾਲ ਮੈਨੂੰ ਕਾਲਸ ਆਈਆਂ, ਮੈਨੂੰ ਕਿਵੇਂ ਸ਼ੱਕ ਹੋਇਆ, ਮੈਂ ਕਿਸ ਤਰੀਕੇ ਨਾਲ ਇਹਨਾਂ ਨੂੰ ਫੜਿਆ ਤੇ ਸਾਰਾ ਕੁਝ ਇਹ ਮਹਿਲਾ ਨੁਕਸਾਨ ਤੋਂ ਬਚ ਗਈ। ਹਾਲਾਂਕਿ ਮਾਮਲੇ ਦੇ ਵਿੱਚ ਪੁਲਿਸ ਨੂੰ ਵੀ ਸ਼ਿਕਾਇਤ ਦਿੱਤੀ ਗਈ ਹੈ, ਪੁਲਿਸ ਦਾ ਹਾਲੇ ਸਾਡੇ ਕੋਲ ਰਿਐਕਸ਼ਨ ਨਹੀਂ ਆਇਆ। ਜਿਵੇਂ ਹੀ ਪੁਲਿਸ ਦਾ ਕੋਈ ਪੱਖ ਆਵੇਗਾ ਅਸੀਂ ਤੁਹਾਨੂੰ ਉਹ ਵੀ ਦਿਖਾਵਾਂਗੇ। ਪਰ ਇਸ ਮਹਿਲਾ ਦੀ ਇੱਕ ਜ਼ਰੂਰੀ ਗੱਲ ਤੁਸੀਂ ਜ਼ਰੂਰ ਸੁਣ ਲਓ।
ਹਰਦੀਪ ਕੌਰ, ਪੁਲਿਸ ਮੁਲਾਜ਼ਮ ਰਿਟਾਇਰ ਹੋਏ ਹੋ ਤੁਸੀਂ?
ਜੀ ਸਰ।
ਅੱਜ ਤੁਹਾਨੂੰ ਇੱਕ ਮੈਸੇਜ ਆਇਆ, ਪਾਕਿਸਤਾਨ ਦਾ ਨੰਬਰ ਹੈਗਾ।
ਹਾਂ ਜੀ, ਕਮਲਜੀਤ ਸਿੰਘ ਦਾ।
ਹਾਂ, ਕੀ ਕੀ ਮੈਸੇਜ ਹੈ, ਕੀ ਕਹਿੰਦਾ ਜੀ ਤੁਹਾਨੂੰ?
ਉਹ ਕਹਿੰਦਾ ਵੀ ਤੁਹਾਨੂੰ ਜੇ ਕੋਈ ਵੀ ਪ੍ਰੋਬਲਮ ਦੀ ਜਾਂ ਲੱਖ ਤੋਂ 10 ਲੱਖ ਤੱਕ ਲੋੜ ਆ ਵੀ ਮੈਂ ਦੇਊਂਗਾ, ਤੁਸੀਂ ਮੈਨੂੰ ਇੰਨੇ ਪੈਸੇ ਡਾਲ ਦਿਓ। ਵੀ
ਤੇ ਤੁਸੀਂ ਪੈਸਿਆਂ ਵਾਸਤੇ ਫਿਰ ਕਿਸੇ ਹੋਰ ਦਾ ਮੈਸੇਜ ਆਇਆ?
ਹਾਂ ਸਰ, ਉਹ ਕਹਿੰਦੇ ਵੀ 50,000 ਰੁਪਇਆ ਮੈਂ ਉੱਧਰ ਪਾਤਾ, ਵੀ 1000 ਰੁਪਇਆ ਤੁਸੀਂ ਮੈਨੂੰ ਪਾ ਦਿਓ, ਵੀ ਤੁਹਾਨੂੰ 50,000 ਰੁਪਇਆ ਬੰਬੇ ਤੋਂ ਤੁਹਾਡੇ 'ਚ ਗੂਗਲ ਪੇ 'ਚ ਆ ਜੂਗਾ।
ਅੱਛਾ, ਉਸ ਤੋਂ ਬਾਅਦ ਜਿਹੜਾ ਬੰਦਾ ਮੈਸੇਜ ਕਰ ਰਿਹਾ ਹੈ, ਉਹ ਬੰਦੇ ਦਾ ਆਹ ਨੰਬਰ ਹੈ?
ਜੀ ਸਰ, ਇਹ ਨੰਬਰ ਆ ਉਹਦਾ।
ਹੁਣ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਇਹ ਸਕੈਮ ਕਰ ਰਿਹਾ, ਲੋਕਾਂ ਨੂੰ ਲੁੱਟਣ ਦੀ ਤਿਆਰੀ ਕਰ ਰਹੇ ਨੇ, ਕੀ ਕਹੋਗੇ?
ਕੋਈ ਪਤਾ ਨਹੀਂ ਸਰ, ਮੈਨੂੰ ਕੋਈ ਪਤਾ ਨਹੀਂ ਸੀ, ਮੈਂ ਅਨਪੜ੍ਹ ਆ। ਮੈਨੂੰ ਕਹਿੰਦਾ ਵੀ 1000 ਰੁਪਇਆ ਛੇਤੀ ਤੋਂ ਛੇਤੀ ਪਾ ਦੇ ਵੀ ਤੇਰੇ ਪੈਸੇ ਆਏ ਪਏ ਨੇ, ਵੀ ਮੈਂ ਗੂਗਲ ਪੇ ਕਰਨਾ ਗਾ।
ਤੁਸੀਂ ਪੈਸੇ ਕਿੱਥੇ ਜਮ੍ਹਾਂ ਕਰਾਉਣ ਆਏ ਫਿਰ 1000 ਰੁਪਈਆ?
ਮੈਂ ਆਈ ਸੀ ਜੀ, ਮੁੰਡਾ ਪੱਤਰਕਾਰ ਆ ਆਪਣਾ ਦੀਪ ਜੈਨ ਦਾ, 1000 ਰੁਪਇਆ ਮੇਰੇ ਹੱਥ 'ਚ ਆ ਸਰ, ਮੈਂ ਪਾਣ ਆਈ, ਉਹ ਕਹਿੰਦਾ ਵੀ ਦੇ।
ਇਹ ਫੋਟੋ ਦੱਸੀ ਉਹਨੇ ਕਿਹਦੀ ਹੈ ਇਹ?
ਫੋਟੋ ਸਰ ਇੱਥੇ ਲੱਗੀ ਦੀ ਉਹਦੀ DC ਦੀ ਸਰ।
ਕਿਹਦੀ ਫੋਟੋ ਹੈ ਇਹ? DC।
हाँ, ये देख लें, ये आपके डॉलर आए हुए हैं। जो भी यहाँ से भी करेंसी चेंज करके आपके अकाउंट के अंदर जो है ना, ये आपका करेंसी चेंज करके रकम ट्रांसफ़र होगा। ये चेक कर लें, आपके डॉलर आए।
2, 3, আপনি দেখে এসে আপনি ভিতরে ঢুকুন না, বলুন ব্যাংকের লোক বলে ঢুকুন না। এখান থেকে বারবার ফোন করা যাবে না, ভিড় আছে দেখে।
हाँ, ये देख लें।